ਸਤਿ ਸ਼੍ਰੀ ਅਕਾਲ ਜੀ, ਮੈਂ ਬੱਬੂ, ਤੁਸੀਂ ਮੇਰਾ ਮਾਣ। ਕੱਲ ਸ਼ਾਮੀ 6:30 ਵਜੇ ਸੀਪੀ 67 ਮਾਲ ਇੱਕ ਪ੍ਰੈਸ ਕਾਨਫਰੰਸ ਹੈ। ਆਜੋ ਬਹਿ ਕੇ ਦਿਲ ਦੀਆਂ ਗੱਲਾਂ ਕਰੀਏ।
ਹਾਂਜੀ ਮਿੱਤਰੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਆ ਵੀਡੀਓ ਤੁਸੀਂ ਦੇਖ ਲਈ ਆ ਕਿ ਬਾਈ ਆ ਰਹੇ ਆ ਅੱਜ ਸ਼ਾਮੀ 6:30 ਵਜੇ, ਤਾਂ ਜਿੰਨੇ ਵੀ ਫੈਨ ਆ ਸਾਰੇ ਹੁੰਮ ਹੁਮਾ ਕੇ ਪਹੁੰਚੋ। ਆਪਾਂ ਤਾਂ ਥੋੜਾ ਦੂਰ ਰਹਿੰਦੇ ਆ ਕਾਫੀ, ਤਾਂ ਕਰਕੇ ਸਾਡੇ ਲਈ ਔਖਾ ਹੋ ਜਾਂਦਾ। ਬਾਕੀ ਨੇੜੇ ਦੇ ਫੈਨ ਜਿੰਨੇ ਵੀ ਆ ਪਹੁੰਚੋ। ਬਾਕੀ 20 ਸਤੰਬਰ ਨੂੰ ਗਾਹ ਪਾ ਦੇਣਾ ਸਿਨੇਮੇ ਹਾਲਾਂ ਦੇ ਵਿੱਚ। ਟਿਕਟਾਂ ਦੇਖ ਰਹੇ ਆ ਆਪਾਂ, ਜਦੋਂ ਖੁੱਲਦੀਆਂ ਨਾਲ ਦੀ ਨਾਲ ਆਪਾਂ ਟਿਕਟਾਂ ਲੈ ਲੈਣੀਆਂ। ਤੇ ਪਿੱਛੇ ਲੁਧਿਆਣੇ ਵੀ ਪ੍ਰੈਸ ਕਾਨਫਰੰਸ ਸੀਗੀ ਬਾਈ ਦੀ, ਤੇ ਫੈਨਸ ਨੇ ਗਾਹ ਪਾਤਾ ਸੀ ਉੱਥੇ ਵੀ। ਬਹੁਤ ਜਨਤਾ ਇਕੱਠੀ ਹੋਈ ਸੀ ਬਾਈ ਨੂੰ ਦੇਖਣ ਨੂੰ। ਤੇ ਬਾਕੀ ਮੂਵੀ ਦੇ ਗਾਣੇ ਆ ਗਏ ਆ, ਸਾਰੀ ਐਲਬਮ 2 ਘੰਟਿਆਂ ਦੇ ਵਿੱਚ ਐਲਬਮ ਪਹਿਲੇ ਨੰਬਰ ਤੇ ਟ੍ਰੈਂਡਿੰਗ ਕਰ ਰਹੀ ਸੀ ਆਈਟਿਊਨ ਦੇ ਵਿੱਚ। ਬਹੁਤ ਮਾਣ ਵਾਲੀ ਗੱਲ ਆ ਇਹ। ਤੇ ਕੈਨੇਡਾ 'ਚ ਵੀ ਪਹਿਲੇ ਨੰਬਰ ਤੇ ਟ੍ਰੈਂਡਿੰਗ ਕਰ ਰਹੀ ਸੀ, ਹੁਣ ਵੀ ਕਰ ਰਹੀ ਆ, ਇੰਡੀਆ 'ਚ ਵੀ ਹੁਣ ਕਰ ਰਹੀ ਆ, ਹੋਰ ਵੀ ਕਈ ਦੇਸ਼ਾਂ 'ਚ ਕਰ ਰਹੀ ਆ। ਤੇ ਬਾਕੀ 20 ਨੂੰ, 20 ਨੂੰ ਨਹੀਂ, 21 22 ਨੂੰ ਆਪਾਂ ਵਲੌਗ ਪਾਣਾ ਆ Babbu Maan ਦੀ, ਜਦੋਂ ਆਪਾਂ ਮੂਵੀ ਦੇਖਣ ਜਾਣੀ ਉੱਥੇ ਵਲੌਗ ਬਣਾਉਣਾ ਆ, ਵਲੌਗ ਪਾਣਾ ਆ। ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿਹੜਾ ਕਿਹੜਾ ਪਹਿਲਾ ਸ਼ੋਅ ਬਾਈ ਦਾ ਦੇਖਣ ਜਾ ਰਿਹਾ ਆ। ਧੰਨਵਾਦ।